ਨਹੀਂ, ਆਪਾਂ ਮੈਂ ਤਾਂ ਡੀਜੀਪੀ ਨੂੰ ਐਕਸ ਕਰਨ ਲੱਗਿਆ ਸੀ, ਆ ਹੀ ਗਏ ਫਿਰ। ਨਹੀਂ ਨਹੀਂ, ਆ ਹੀ ਗਏ ਤਾਂ ਹੁਣ ਕੋਈ ਗੱਲ ਨਹੀਂ, ਜੇ ਨਾ ਆਉਂਦੇ ਫਿਰ ਕਰ ਦਿੰਦੇ ਤਾਂ।
ਠੀਕ ਹੈ ਜੀ, ਵੈਰੀਫਾਈ ਕਰਾ ਲੈਂਦੇ ਹਾਂ।
ਵੈਰੀਫਾਈ ਸਰ, ਇਹਨਾਂ ਤੇ ਅੱਜ ਹੀ ਬਣਦੀ ਕਾਰਵਾਈ ਕਰੋ। ਵੈਰੀਫਾਈ ਨਹੀਂ, ਇਹਨੇ ਧੋਖੇ ਨਾਲ ਕਾਗਜ਼, ਜਾਲੀ ਕਾਗਜ਼ ਗੁਰਦੁਆਰੇ 'ਚ ਦਿੱਤੇ ਨੇ। ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਬਲਵਿੰਦਰ ਸਿੰਘ ਦਾ, ਠੀਕ ਹੈ? ਜਿੰਨਾ ਤੱਕ ਤਲਾਕ ਨਹੀਂ ਹੋਇਆ ਹੋਇਆ ਵਿਆਹ ਨਹੀਂ ਕਰਾ ਸਕਦਾ ਗਾ। ਇਹਨੇ ਵਿਆਹ ਕਰਾਇਆ ਗਾ, ਇੱਥੇ ਹੀ ਫਿਰਦੇ ਨੇ। ਮੈਨੂੰ ਧਮਕੀਆਂ ਵੀ ਆ ਰਹੀਆਂ ਫੇਕ ਆਈਡੀ ਤੋਂ। ਕੋਈ ਵੀ ਜਾਨੀ ਨੁਕਸਾਨ ਹੁੰਦਾ ਗਾ, ਜ਼ਿੰਮੇਵਾਰ ਹੋਣਗੇ।
ਕੋਈ ਗੱਲ ਨਹੀਂ, ਸਾਡੇ ਨਾ ਡੀਐਸਪੀ ਸਾਹਿਬ ਹੈਗੇ, ਕ੍ਰਾਈਮ ਅਗੇਂਸਟ ਵਿਮਨ ਹੈਗੇ। ਜੇ ਤੁਹਾਨੂੰ ਕੋਈ ਲੱਗਦਾ ਕੋਈ ਤੁਹਾਡੇ ਕੋਲ ਡਾਕੂਮੈਂਟ ਹੈਗੇ, ਉਹ ਦੇ ਦਿਓ, ਬਣਦੀ ਕਾਰਵਾਈ ਹੋ ਜਾਊ।
ਮੇਰੇ ਕੋਲ ਸਾਰੇ ਕਾਗਜ਼ ਨੇ। ਜਿਹੜੀ ਬਣਦੀ ਅੱਜ ਹੀ ਪਰਚਾ ਕੱਟੋ ਸਰ, ਨਹੀਂ ਤਾਂ ਮੈਨੂੰ ਮੇਰੇ ਬੇਟੀਆਂ ਦੇ ਨਾਲ ਮੈਂ ਇੱਥੇ ਪ੍ਰਦਰਸ਼ਨ ਕਰੂੰਗੀ।
ਡਿਪਟੀ ਸਾਹਿਬ ਨਾਲ ਵੈਰੀਫਾਈ ਕਰ ਲੈਂਦੇ ਹਾਂ ਅਸੀਂ, ਦੇਖੋ ਵੈਰੀਫਾਈ ਤਾਂ ਕਰਨਾ ਹੀ ਪੈਣਾ ਨਾ।
ਮੇਰੇ ਕੋਲ ਪ੍ਰੂਫ ਨੇ, ਵੈਰੀਫਿਕੇਸ਼ਨ ਤੁਸੀਂ ਕੀ ਕਰਨੀ ਹੈ? ਪਿਛਲੀ ਵਾਰੀ ਵੀ ਜਦੋਂ ਚਿੱਟਾ ਵੇਚਦੇ ਸੀ, ਮੈਂ ਉਦੋਂ ਵੀ ਕਹਿੰਦੇ ਸੀਗੇ ਵੀ ਸਰ ਇਹ ਵੇਚਦੇ ਨੇ ਤੁਸੀਂ, ਉਦੋਂ ਵੀ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਗੀ।
ਕੋਈ ਗੱਲ ਨਹੀਂ, ਉਹ ਪਿਛਲੀਆਂ ਗੱਲਾਂ ਛੱਡੋ, ਆ ਕਰ ਲੈਂਦੇ ਹਾਂ ਜੀ, ਤੁਹਾਡੀ ਕਾਰਵਾਈ ਹੋ ਜੂ, ਕੋਈ ਗੱਲ
ਲਾਸਟ ਵਿੱਚ ਤੁਸੀਂ ਮੁੜ ਕੇ ਜਦੋਂ ਫਰਾਰ ਹੋ ਗਿਆ ਕੋਰਟ ਦੇ ਵਿੱਚ ਮੈਨੂੰ ਥੱਪੜ ਮਾਰ ਕੇ, ਮੁੜ ਕੇ ਤੁਸੀਂ ਫੋਨ ਕਰਦੇ ਰਹੇ ਹੋ ਜੀ ਬਲਵਿੰਦਰ ਸਿੰਘ ਹੈਗਾ ਕਿੱਥੇ ਹੈਗਾ ਗਾ।
ਦੇਖੋ ਇਹਨਾਂ ਕੋਈ ਨਹੀਂ ਗੱਲ ਨਹੀਂ, ਤੁਸੀਂ ਉਹਨਾਂ ਗੱਲਾਂ ਨੂੰ ਛੱਡੋ, ਆਪਾਂ ਕਰ ਲੈਂਦੇ।
ਉਹਨਾਂ ਗੱਲਾਂ ਨੂੰ ਛੱਡੋ ਨਹੀਂ ਨਾ ਸਰ, ਸਾਰਾ ਹੀ ਪਹਿਲੋਂ ਹੈਗਾ ਨਾ, ਛੱਡ ਕਿਵੇਂ ਦੇਵਾਂ?
ਕੋਈ ਨਹੀਂ, ਹੁਣ ਜਿਹੜਾ ਆਪਣਾ ਜਿਹੜਾ ਆਹ ਚੀਜ਼, ਜਿਹੜਾ ਚੀਜ਼ ਦੇਖੋ ਆਹ ਮੈਟਰ, ਸੁਣੋ ਸੁਣੋ ਸੁਣੋ, ਆਹ ਮੈਟਰ ਹੈ, ਆਪਾਂ ਦੇਖ ਲੈਂਦੇ ਹਾਂ, ਵੈਰੀਫਾਈ ਕਰਕੇ ਕਾਰਵਾਈ ਹੋ ਜੂ ਤੁਹਾਡੀ,
ਮੇਰਾ ਘਰ ਖਰਾਬ ਹੋਇਆ ਸਰ, ਮੈਂ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ। ਦਿੱਲੀ ਭੱਜ ਜਾਣਾ ਸਰ ਇਹਨਾਂ ਨੇ, ਅੱਜ ਦਿੱਲੀ ਜਾਣਾਗਾ ਸ਼ਾਮ ਨੂੰ, ਉੱਥੇ ਕਮਰਾ ਬੁੱਕ ਕਰ ਰੱਖਿਆ ਗਾ ਇਹਨਾਂ ਨੇ।
ਕੋਈ ਗੱਲ ਨਹੀਂ। ਚਲੋ ਆਪਾਂ ਡਿਪਟੀ ਸਾਹਿਬ ਨੂੰ ਠੀਕ ਹੈ ਜੀ।
ਡਿਪਟੀ ਸਾਹਿਬ ਨੂੰ ਕਰਵਾਉਣਾ।
ਰੀਡਰ ਸਾਹਿਬ, ਇਹ ਇੱਕ ਮਿੰਟ ਆਇਓ ਵੀਰੇ, ਮਾੜਾ ਜਿਹਾ ਦੱਸ ਦਿਓ ਵੀ ਸ਼ਿਕਾਇਤ ਮਿਲੀ ਹੈ, ਅਸੀਂ ਅੱਗੇ ਫਾਰਵਰਡ ਕਰ ਰਹੇ ਹਾਂ, ਇੰਨਾ ਕੁ ਕਹਿ ਦਿਓ।
ਹਾਂਜੀ ਜੀ, ਉਹ ਮੈਂ ਤਾਂ ਕੀ ਦੱਸੂਗਾ, ਉਹ ਤਾਂ
ਨਹੀਂ,
ਨਹੀਂ
ਜਾਂ ਤਾਂ ਕਿਸੇ ਅਫਸਰ ਨੂੰ
ਉਹ ਹੋ ਜੋ ਇਹਨਾਂ ਨੇ ਪਾਤੀ ਨਾ, ਉਧਰ ਵੀ ਇੱਕ ਪਾਤੀ ਤੇ ਫਿਰ
ਨਹੀਂ, ਆਹ ਤੋਂ ਬਿਨਾਂ ਨਹੀਂ ਨਾ ਵੀਰੇ, ਫਿਰ ਉਧਰ ਵੂਮਨ ਕਮਿਸ਼ਨ ਨੂੰ
ਨਹੀਂ ਨਹੀਂ, ਉਹ ਮੈਂ ਉਹਨੂੰ ਗੱਲ ਤਾਂ ਸੁਣੋ
ਤੁਹਾਡੇ
ਪਾਈ ਹੈ ਇਹਨਾਂ ਨੇ।
ਪਲੀਜ਼, ਮੈਂ ਤੁਹਾਨੂੰ ਮੰਨੋਗੇ ਗੱਲ
ਤੁਸੀਂ ਕੁਛ
ਨਹੀਂ ਨਹੀਂ, ਪਤਾ ਕੀ ਹੈ
ਮੈਂ
ਨਹੀਂ।
ਵੀਰੇ, ਵੂਮਨ
ਨਹੀਂ, ਤੁਸੀਂ
ਸਬੂਤ ਮੇਰੇ ਕੋਲ ਹੈਗੇ ਨੇ, ਮੈਂ ਤੁਹਾਨੂੰ ਦਿਖਾਨੀ ਆ ਸਾਰਿਆਂ ਨੂੰ। ਆਹ ਦੇਖੋ।
ਹੁਣ ਕੀ ਸ਼ਿਕਾਇਤ ਕਰਨਾ ਹੈ?
ਸ਼ਿਕਾਇਤ ਕਰਨਾ ਹੈ, ਕਹਿੰਦੇ ਕੋਰਟ ਵਿੱਚ ਜਾਓ। ਕੱਲ ਇਹਨਾਂ ਨੇ ਮੈਰਿਜ ਕਰਾਈ ਹੈ ਗੁਰਦੁਆਰੇ 'ਚ। ਕਿਹਨੇ ਪਰਮਿਸ਼ਨ ਦਿੱਤੀ ਹੈ ਇਹਨਾਂ ਨੂੰ ਵੀ ਇਹ ਵਿਆਹ ਕਰਾ ਲੈਣ? ਕਿਹੜੇ ਗੁਰੂ ਘਰ ਵਾਲੇ ਕਹਿੰਦੇ ਨੇ ਵੀ ਕਰਾ ਲਓ ਤੁਸੀਂ ਵਿਆਹ? ਮੇਰੇ ਨਾਲ ਹਜੇ ਇਹਦਾ ਕੋਈ ਡਿਵੋਰਸ ਨਹੀਂ ਹੋਇਆ, ਕੁਛ ਨਹੀਂ ਹੋਇਆਗਾ।
ਕੇਸ਼ਨ ਤਾਂ ਲੈਣ ਆਏ ਹੋ ਕਿਸੇ ਦੇ ਕਹਿਣ ਤੇ, ਥੋੜਾ ਜਿਹਾ ਨੀਵੇਂ ਕਰ ਲਓ।
ਦਰਖਾਸਤ ਅੰਦਰ ਜਾ ਕੇ ਰਫਾ ਦਫਾ ਕਰ ਦੋ, ਮੈਨੂੰ ਕੀ ਸਬੂਤ ਹੈ?
ਸਰ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਕੀ ਕਹਿਣਾ ਚਾਹੋਗੇ?
ਤੇ ਬਸ ਇਹਨਾਂ ਨੇ ਗੁਰਮੀਤ ਕੌਰ ਆਏ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਊ ਬਸ।
ਇੱਕ ਮਹਿਲਾ ਆਈ ਸੀ।